Majithia ਦੀ ਸੁਰੱਖਿਆ ਤੇ ਪੰਜਾਬ ਦੇ ਸਪੈਸ਼ਲ DGP ਅਰਪਿਤ ਸ਼ੁਕਲਾ ਦਾ ਬਿਆਨ ਆਇਆ। ਅਰਪਿਤ ਸ਼ੁਕਲਾ ਨੇ ਕਿਹਾ ਹੈ ਕਿ bikram majithia ਦੀ ਸੁਰੱਖਿਆ ਰਿਵਿਊ ਕਰਨ ਤੋਂ ਬਾਅਦ ਹੀ ਘਟਾਈ ਗਈ ਹੈ। ਉਹਨਾਂ ਕਿਹਾ ਕਿ ਫਿਰ ਵੀ ਉਹਨਾਂ ਨੂੰ ਲੋੜੀਂਦੀ ਸੁਰੱਖਿਆ ਪ੍ਰਦਾਨ ਕੀਤੀ ਗਈ ਹੈ, ਜਿਸ 'ਚ ਇੱਕ ਐਸਕੌਰਟ ਗੱਡੀ ਅਤੇ ਗਨਮੈਨ ਸ਼ਾਮਿਲ ਨੇ। ਹਾਲਾਂਕਿ ਮਜੀਠੀਆ ਨੇ ਦਾਅਵਾ ਕੀਤਾ ਕਿ ਉਹਨਾਂ ਦੀ ਪੂਰੀ ਸਿਕਿਉਰਿਟੀ ਵਾਪਸ ਲੈ ਲਈ ਗਈ ਹੈ, ਪਰ ਸਪੈਸ਼ਲ DGP ਅਰਪਿਤ ਸ਼ੁਕਲਾ ਕਹਿ ਰਹੇ ਨੇ ਕਿ ਉਹਨਾਂ ਨੂੰ ਇੱਕ ਐਸਕੌਰਟ ਗੱਡੀ ਤੇ ਗਨਮੈਨ ਹਾਲੇ ਦਿੱਤੇ ਹੋਏ ਨੇ। ਉਹਨਾਂ ਕਿਹਾ ਕਿ ਰਿਵਿਊ ਕਰਨ ਤੋਂ ਬਾਅਦ ਮਜੀਠੀਆ ਦੀ ਸਿਕਿਉਰਿਟੀ ਘਟਾਈ ਗਈ ਹੈ। ਸੋ ਕੱਲ ਦਾ ਇਹ ਮਾਮਲਾ ਬੇਹੱਦ ਸੁਰਖੀਆਂ 'ਚ ਹੈ, ਬੇਹੱਦ ਚਰਚਾ 'ਚ ਹੈ। ਪਹਿਲਾਂ sukhbir badal ਨੇ ਟਵੀਟ ਕੀਤਾ, ਇਹ ਜਾਣਕਾਰੀ ਸਾਂਝੀ ਕੀਤੀ, ਉਸ ਤੋਂ ਬਾਅਦ bikram majithia ਦਾ ਵੀ ਇਸ ਤੇ ਬਿਆਨ ਆਇਆ। ਉਹਨਾਂ ਕਿਹਾ ਕਿ ਤੁਰੰਤ ਪ੍ਰਭਾਵ ਨਾਲ ਮੇਰੀ ਸੁਰੱਖਿਆ ਜਿਹੜੀ ਸੀ ਉਹ ਇੱਕਦਮ ਵਾਪਸ ਸੱਦ ਲਈ ਗਈ ਤੇ ਸੀਐਮ ਤੇ ਤਿੱਖੇ ਨਿਸ਼ਾਨੇ bikram majithia ਵੱਲੋਂ ਸਾਧੇ ਗਏ ਸੀ, ਜਿਸ ਤੋਂ ਬਾਅਦ ਅੱਜ ਸਪੈਸ਼ਲ DGP ਅਰਪਿਤ ਸ਼ੁਕਲਾ ਦਾ ਬਿਆਨ ਆਇਆ, ਜਿਨ੍ਹਾਂ ਦੇ ਕੋਲ ਸਿਕਿਉਰਿਟੀ ਦਾ ਪੂਰਾ ਜ਼ਿੰਮਾ ਹੈ। ਉਹਨਾਂ ਨੇ ਕਿਹਾ ਕਿ ਰਿਵਿਊ ਕਰਨ ਤੋਂ ਬਾਅਦ ਅਸੀਂ ਸਿਕਿਉਰਿਟੀ ਘਟਾਈ ਹੈ, ਪਰ ਇਹ ਪੂਰੀ ਤਰ੍ਹਾਂ ਖਤਮ ਨਹੀਂ ਕੀਤੀ ਗਈ। bikram majithia ਦੇ ਕੋਲ ਇੱਕ ਐਸਕੌਰਟ ਗੱਡੀ ਤੇ ਗਨਮੈਨ ਦਿੱਤੇ ਹੋਏ ਨੇ।
ਜੋ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਦੀ ਵਿਡਰਾਲ ਦੀ ਗੱਲਾਂ ਚੱਲ ਰਹੀਆਂ, ਉਹ ਠੀਕ ਨਹੀਂ ਹੈ। ਇਨਫੈਕਟ ਜਿਹੜੀ ਸਿਕਿਉਰਿਟੀ ਦਿੱਤੀ ਜਾਂਦੀ ਹੈ, ਉਹ ਥ੍ਰੈਟ ਪਰਸੈਪਸ਼ਨ ਦੇ ਬੇਸਿਸ ਤੇ ਦਿੱਤੀ ਜਾਂਦੀ ਹੈ। ਇੱਕ ਸਿਕਿਉਰਿਟੀ ਰਿਵਿਊ ਕਮੇਟੀ ਹੈ ਜਿਹੜੀ ਕਿ ਪੀਰੀਓਡਿਕਲੀ ਇਸ ਨੂੰ ਰਿਵਿਊ ਕਰਦੀ ਹੈ ਔਰ ਉਸ ਦੇ ਜਿਹੜਾ ਥ੍ਰੈਟ ਪਰਸੈਪਸ਼ਨ ਹੈ, ਉਸ ਦੇ ਬੇਸਿਸ ਤੇ ਉਸ ਨੂੰ ਵਧਾਉਂਦੀ ਜਾਂ ਘਟਾਉਂਦੀ ਹੈ। ਸੋ ਜਿਹੜੀ ਸਾਡੀ latest review committee, security review committee ਦੀ ਮੀਟਿੰਗ ਹੋਈ ਸੀ, ਉਸ ਦੇ ਰੈਕਮੈਂਡੇਸ਼ਨ ਦੇ ਬੇਸਿਸ ਤੇ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਸਕੇਲ ਡਾਊਨ ਕੀਤੀ ਗਈ ਹੈ, ਪਰ ਹੁਣ ਵੀ ਉਹਨਾਂ ਕੋਲ ਸਫੀਸ਼ੀਐਂਟ ਸਿਕਿਉਰਿਟੀ ਮੌਜੂਦ ਹੈ, ਇਨਕਲੂਡਿੰਗ ਐਸਕੌਰਟ ਵਹੀਕਲ ਔਰ ਗਨਮੈਨ ਪਰਯਾਪਤ ਨੰਬਰਸ ਦੇ ਵਿੱਚ ਉਹਨਾਂ ਕੋਲ ਹੈਗੇ।
ਤਾਂ ਅਰਪਿਤ ਸ਼ੁਕਲਾ ਵੱਲੋਂ ਕਿਹਾ ਗਿਆ ਕਿ ਸਿਕਿਉਰਿਟੀ ਪੂਰੀ ਤਰ੍ਹਾਂ ਖਤਮ ਨਹੀਂ ਕੀਤੀ ਗਈ, ਉਹਨਾਂ ਦੇ ਕੋਲ ਐਸਕੌਰਟ ਗੱਡੀ ਤੇ ਗਨਮੈਨ ਨੇ, ਕਿਉਂਕਿ ਸਿਕਿਉਰਿਟੀ ਜਿਹੜੀ ਆ ਉਹ ਥ੍ਰੈਟ ਪਰਸੈਪਸ਼ਨ ਦੇ ਬੇਸ ਤੇ ਹੁੰਦੀ ਹੈ। ਇਸ ਕਰਕੇ ਉਹਨਾਂ ਕਿਹਾ ਕਿ ਰਿਵਿਊ ਕਰਨ ਤੋਂ ਬਾਅਦ ਸੁਰੱਖਿਆ ਜਿਹੜੀ ਹੈ ਉਹ ਵਾਪਸ ਲਈ ਗਈ ਹੈ, ਪਰ ਜਿੰਨੇ ਲੋੜੀਂਦੇ ਪੁਲਿਸ ਕਰਮੀ ਨੇ ਉਹ ਉਹਨਾਂ ਨੂੰ ਦਿੱਤੇ ਹੋਏ ਨੇ, ਨਾਲ ਐਸਕੌਰਟ ਗੱਡੀ ਵੀ ਉਹਨਾਂ ਨੂੰ ਦਿੱਤੀ ਹੋਈ ਹੈ। ਸੋ ਕੱਲ ਦਾ ਇਹ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ ਹੈ, ਜਦੋਂ ਤੋਂ sukhbir badal ਨੇ ਟਵੀਟ ਕਰਕੇ ਇਹ ਮੁੱਦਾ ਧਿਆਨ ਦੇ ਵਿੱਚ ਲਿਆਂਦਾ, ਉਸ ਤੋਂ ਬਾਅਦ bikram majithia ਖੁਦ ਸਾਹਮਣੇ ਆਏ ਔਰ ਉਹਨਾਂ ਕਿਹਾ ਕਿ ਸ਼ਨੀਵਾਰ ਨੂੰ ਉਹਨਾਂ ਦੀ ਸੁਰੱਖਿਆ ਜਿਹੜੀ ਹੈ ਉਹ ਵਾਪਸ ਲੈ ਲਈ ਗਈ ਸੀ। ਹਾਲਾਂਕਿ ਕਿਹਾ ਤੇ ਇੱਥੋਂ ਤੱਕ ਜਾ ਰਿਹਾ ਸੀ ਕਿ bikram majithia ਦੇ ਸਾਰੇ ਗਨਮੈਨ ਵਾਪਸ ਲੈ ਲਏ ਗਏ ਨੇ, ਪਰ ਸਪੈਸ਼ਲ DGP ਅਰਪਿਤ ਸ਼ੁਕਲਾ ਨੇ ਕਿਹਾ ਕਿ ਇਹ ਗਲਤ ਹੈ, ਸਾਰੀ ਸਿਕਿਉਰਿਟੀ ਵਿਡਰਾਅ ਨਹੀਂ ਕੀਤੀ ਗਈ, ਉਸ ਦੇ ਵਿੱਚ ਕਟੌਤੀ ਕੀਤੀ ਗਈ ਹੈ, ਰਿਵਿਊ ਕਰਕੇ ਥ੍ਰੈਟ ਪਰਸੈਪਸ਼ਨ ਦੇ ਆਧਾਰ ਤੇ ਕਟੌਤੀ ਕੀਤੀ ਗਈ ਹੈ। ਪਰ ਉਹਨਾਂ ਕਿਹਾ ਕਿ ਉਹਨਾਂ ਦੇ ਕੋਲ ਐਸਕੌਰਟ ਗੱਡੀ ਤੇ ਗਨਮੈਨ ਮੌਜੂਦ ਨੇ, ਸਾਰੇ ਗਨਮੈਨ ਵਾਪਸ ਨਹੀਂ ਲਏ ਗਏ।
ਮੇਰੇ ਸਹਿਯੋਗੀ ਨਪਿੰਦਰ ਬਰਾੜ ਜੁੜੇ ਨੇ ਫੋਨ ਲਾਈਨ ਤੇ ਹੋਰ ਜਾਣਕਾਰੀ ਦੇ ਲਈ। ਨਪਿੰਦਰ, ਪਹਿਲੀ ਗੱਲ ਤੇ ਜਿਹੜੇ ਜਿਹੜੇ ਬਿਆਨ ਨੇ ਉਹਨਾਂ ਦੇ ਵਿੱਚ ਇਸ ਚੀਜ਼ ਦਾ ਫਰਕ ਹੈ ਕਿ ਮਜੀਠੀਆ ਜਾਂ sukhbir badal ਕਹਿ ਰਹੇ ਸੀ ਕਿ ਸਾਰੀ ਸਿਕਿਉਰਿਟੀ ਵਾਪਸ ਲੈ ਲਈ ਗਈ ਹੈ ਔਰ ਅਰਪਿਤ ਸ਼ੁਕਲਾ ਕਹਿ ਰਹੇ ਨੇ ਕਿ ਨਹੀਂ, ਇੱਕ ਐਸਕੌਰਟ ਗੱਡੀ ਤੇ ਗਨਮੈਨ ਹੈਗੇ ਨੇ। ਕੁਝ ਕਨਫਰਮ ਹੋਇਆ ਕਿ ਕਿੰਨੇ ਗਨਮੈਨ ਨੇ ਔਰ ਵਾਕਈ ਐਸਕੌਰਟ ਗੱਡੀ ਹੈਗੀ ਹੈ?
ਦੇਖੋ, ਕਿਉਂਕਿ ਲਗਾਤਾਰ ਜਦੋਂ ਸਭ ਤੋਂ ਪਹਿਲਾਂ ਸ਼ੁਰੂਆਤ ਹੋਈ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਸਾਫ਼ ਤੌਰ ਤੇ ਵੱਡਾ ਇਲਜ਼ਾਮ ਲਾ ਦਿੱਤਾ ਸੀ, ਵੱਡਾ ਸਵਾਲ ਖੜਾ ਕਰ ਦਿੱਤਾ ਸੀ ਕਿ bikram majithia ਜਿਹੜੇ Z+ protective ਹੋਵੇ ਤਾਂ ਜ਼ਾਹਿਰ ਜੀ ਗੱਲ ਹੈ ਕਿ ਉਹ ਇੱਕ ਜਿਹੜਾ ਹੈਗਾ ਉਸ ਨੂੰ ਖਤਰਾ ਹੈ ਜਾਂ ਇਸ ਤਰ੍ਹਾਂ ਦੀ ਸਥਿਤੀ ਪਹਿਲਾਂ ਰਹੀ ਹੋਵੇਗੀ, ਰਿਪੋਰਟਾਂ ਰਹੀਆਂ ਹੋਣੀਆਂ, ਜਿਹਦੇ ਕਰਕੇ Z+ security ਸੀਗੀ। ਉਸ ਤੋਂ ਬਾਅਦ ਇਹ ਦਾਅਵਾ ਕੀਤਾ ਗਿਆ bikram majithia ਦੇ ਵੱਲੋਂ ਕਿ ਮੇਰੀ ਸਾਰੀ ਦੀ ਸਾਰੀ ਸਿਕਿਉਰਿਟੀ ਵਾਪਸ ਲੈ ਲਈ ਗਈ। ਉਸ ਤੋਂ ਵੀ ਇੱਕ ਅਗਲਾ ਸਟੈਪ ਉਦੋਂ ਸਾਹਮਣੇ ਆਇਆ ਜਦੋਂ bikram majithia ਦੀ ਅੱਜ ਸਵੇਰੇ ਇੱਕ ਵੀਡੀਓ ਸਾਹਮਣੇ ਆਈ ਜਿਸ ਦੇ ਵਿੱਚ ਉਹ ਇਕੱਲੇ ਨਜ਼ਰ ਆਏ, ਉਹ ਇਕੱਲੇ ਤੁਰੇ ਜਾ ਰਹੇ ਸੀ, ਸੜਕ ਪਾਰ ਕਰ ਰਹੇ ਸੀ। ਤਾਂ ਇਹ ਜਦੋਂ ਪੂਰੇ ਹਾਲਾਤ, ਪੂਰਾ ਘਟਨਾਕ੍ਰਮ ਸਾਹਮਣੇ ਆਇਆ ਤਾਂ ਅਜਿਹੇ ਦੇ ਵਿੱਚ ਇਹ ਸ਼ੰਕਾ ਪੈਦਾ ਹੋ ਗਈ ਕਿ ਕੀ ਆਖਿਰ ਸਥਿਤੀ ਕੀ ਹੈ। ਤਾਂ ਹੁਣ ਦੇਖੋ, ਪੁਲਿਸ ਨੇ ਆਪਣਾ ਪੱਖ ਰੱਖਿਆ। ਹੁਣ ਦੋਨਾਂ ਤਰ੍ਹਾਂ ਦੇ ਵਿੱਚੋਂ ਐਕਚੁਅਲ ਦੇ ਵਿੱਚ ਫੈਕਚੁਅਲੀ ਕੌਣ ਸਹੀ ਕਹਿ ਰਿਹਾ ਹੈ, ਕਿਉਂਕਿ ਪੁਲਿਸ ਦਾ ਹੁਣ ਜਿਹੜਾ ਨਵਾਂ ਦਾਅਵਾ ਸਾਹਮਣੇ ਆਇਆ, ਅਰਪਿਤ ਸ਼ੁਕਲਾ ਹੋਣੀ ਉਹਨਾਂ ਨੇ ਸਾਫ਼ ਕੀਤਾ ਕਿ ਅਸੀਂ ਸਾਰੀ ਸਿਕਿਉਰਿਟੀ ਵਾਪਸ ਨਹੀਂ ਲਈ। ਔਰ ਇਹ ਉਹਨਾਂ ਨੇ ਦਾਅਵਾ ਕੀਤਾ ਕਿ ਕਿਉਂਕਿ ਇੱਕ ਸਿਕਿਉਰਿਟੀ ਰਿਵਿਊ ਕਮੇਟੀ ਹੁੰਦੀ ਹੈ, ਉਹ ਭਲੀ ਭਾਂਤ ਅੱਜ ਕੱਲ੍ਹ ਲੋਕ ਸਮਝਦੇ ਨੇ ਕਿ ਉਹ ਜਿਹੜੀ ਸਿਕਿਉਰਿਟੀ ਰਿਵਿਊ ਕਮੇਟੀ ਹੈ ਉਹ ਆਪਣੀ ਰਿਪੋਰਟ ਦਿੰਦੀ ਹੈ, ਉਸਦੇ ਆਧਾਰ ਤੇ ਕਿਸੇ ਪ੍ਰੋਟੈਕਟੀ ਦੀ ਸਿਕਿਉਰਿਟੀ ਜਿਹੜੀ ਹੈ ਉਹ ਵੱਧ ਘੱਟ ਕੀਤੀ ਜਾ ਸਕਦੀ ਹੈ। ਕਿਸੇ ਦੇ ਨਾਲ 4 ਨੇ 6 ਕੀਤੇ ਜਾ ਸਕਦੇ, ਕਿਸੇ ਨਾਲ 10 ਨੇ ਤਾਂ 5 ਕੀਤੇ ਜਾ ਸਕਦੇ ਆ, ਜਾਂ ਫਿਰ ਉਹ ਬਹੁਤਾ ਖਤਰਾ ਉਹਨੂੰ ਨਜ਼ਰ ਆਉਂਦਾ ਤਾਂ ਉਹਨੂੰ Y, Z, Z+ protectee ਦੀ ਸ਼੍ਰੇਣੀ ਦੇ ਵਿੱਚ ਲਿਆਂਦਾ ਜਾਂਦਾ।
ਹੂੰ
ਉਹ ਵੱਖ ਵੱਖ ਤਰ੍ਹਾਂ ਦੀਆਂ ਰਿਪੋਰਟਾਂ ਰਹਿੰਦੀਆਂ ਨੇ, ਸੁਰੱਖਿਆ ਏਜੰਸੀਆਂ ਦੀਆਂ ਰਹਿੰਦੀਆਂ ਨੇ ਜਾਂ ਫਿਰ ਇੰਟੈਲੀਜੈਂਸ ਰਿਪੋਰਟਾਂ ਰਹਿੰਦੀਆਂ ਨੇ। ਹੁਣ ਅਰਪਿਤ ਸ਼ੁਕਲਾ ਨੇ ਜਿਹੜਾ ਇਹ ਦਾਅਵਾ ਕੀਤਾ ਹੈ ਕਿ ਇਹਨਾਂ ਦੇ ਨਾਲ ਇੱਕ ਸਿਕਿਉਰਡ ਗੱਡੀ ਚੱਲ ਰਹੀ ਹੈ, ਹਲੇ ਇਹਨਾਂ ਦੇ ਨਾਲ ਕੁਝ ਗਨਮੈਨ ਵੀ ਹੈਗੇ ਨੇ। ਜਿੱਦਾਂ ਕਿ ਸਾਨੂੰ ਮਹਿਸੂਸ ਹੁੰਦਾ ਸੀ ਕਿ bikram majithia ਨੂੰ ਇੰਨਾ ਕੁ ਖਤਰਾ, ਓਨੀ ਸੁਰੱਖਿਆ ਅਸੀਂ ਦਿੱਤੀ ਹੋਈ ਹੈ। ਇਹ ਦਾਅਵਾ ਹੁਣ ਅਰਪਿਤ ਸ਼ੁਕਲਾ ਨੇ ਕੀਤਾ। ਤਾਂ ਜ਼ਾਹਿਰ ਦੀ ਗੱਲ ਹੈ ਕਿ ਦੋਨਾਂ ਦੇ ਦਾਅਵੇ ਦੇ ਵਿੱਚ ਬੜਾ ਫਰਕ ਹੈ ਵਿਜੇ।
ਹੂੰ
ਜਿਸ ਤਰ੍ਹਾਂ ਪਹਿਲਾਂ ਸੁਖਬੀਰ ਸਿੰਘ ਬਾਦਲ ਔਰ bikram majithia ਨੇ ਤਾਂ ਸਾਫ਼ ਤੌਰ ਤੇ ਕਿਹਾ ਕਿ ਸਾਰੀ ਸਿਕਿਉਰਿਟੀ ਵਾਪਸ ਲੈ ਲਈ ਗਈ, ਔਰ Z+ ਸ਼੍ਰੇਣੀ ਤੋਂ ਬਿਲਕੁਲ ਸਿਫਰ ਸੁਰੱਖਿਆ ਕਰ ਦੇਣੀ, ਉਹ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰ ਦਿੰਦੀ ਹੈ ਕਿ ਕੀ Z+ protected ਨੂੰ ਬਿਲਕੁਲ ਹੀ ਸੁਰੱਖਿਆ ਦੇ ਘੇਰੇ ਚੋਂ ਬਾਹਰ ਕੀਤਾ ਜਾ ਸਕਦਾ?
ਹੂੰ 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 ਬਿਲਕੁਲ ਬਿਲਕੁਲ, ਇਹੀ ਗੱਲ ਮੈਂ ਕਰਨ ਲੱਗਿਆ ਸੀ ਵੀ ਬਿਲਕੁਲ ਸਿਫਰ ਤਾਂ ਨਹੀਂ ਕੀਤੀ ਜਾ ਸਕਦੀ।
ਇਸ ਕਰਕੇ ਇਹ ਜਿਹੜੇ ਸਵਾਲ ਉੱਠ ਰਹੇ ਸੀ।
ਹੂੰ
ਬਿਲਕੁਲ, ਕਿਉਂਕਿ ਦੇਖੋ ਵਿਜੇ ਕਿ ਇਹ ਰੱਬ ਨਾ ਕਰੇ ਕੋਈ ਘਟਨਾ ਵਾਪਰ ਜਾਂਦੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਸਿੱਧੂ ਮੂਸੇਵਾਲਾ ਵਾਲੀ ਘਟਨਾ ਵਾਪਰੀ, ਉਸ ਤੋਂ ਬਾਅਦ ਕਿਤੇ ਨਾ ਕਿਤੇ ਲੱਗਦਾ ਹੈ ਕਿ ਸੁਰੱਖਿਆ ਏਜੰਸੀਆਂ ਜਾਂ ਸਿਕਿਉਰਿਟੀ ਫੋਰਸਸ ਜਾਂ ਪੰਜਾਬ ਪੁਲਿਸ ਇੰਨਾ ਵੱਡਾ ਰਿਸਕ ਨਹੀਂ ਲੈ ਸਕਦੀ।
ਹੂੰ
ਅਜਿਹੇ ਦੇ ਵਿੱਚ ਅਰਪਿਤ ਸ਼ੁਕਲਾ ਸਾਹਮਣੇ ਆਏ, ਕਿਉਂਕਿ ਰੱਬ ਨਾ ਕਰੇ ਜਿਵੇਂ bikram majithia ਅੱਜ ਇਕੱਲੇ ਜਾ ਰਹੇ ਸੀ, ਰੱਬ ਨਾ ਕਰੇ ਕੋਈ ਗੱਲਬਾਤ ਹੋ ਜਾਂਦੀ ਹੈ, ਤਾਂ ਐਸੇ ਦੇ ਵਿੱਚ ਕੌਣ ਜ਼ਿੰਮੇਵਾਰ ਹੋਏਗਾ? ਸਿੱਧੀ ਸਿੱਧੀ ਗੱਲ ਸਿਕਿਉਰਿਟੀ ਏਜੰਸੀ ਤੇ ਆਏਗੀ, ਪੰਜਾਬ ਪੁਲਿਸ ਤੇ ਆਏਗੀ, ਕਿਉਂਕਿ ਦਾਅਵਾ ਕਰ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਔਰ bikram majithia ਨੇ ਕਿ ਉਹਨਾਂ ਕੋਲ ਸੁਰੱਖਿਆ ਨਹੀਂ ਹੈ। ਹੁਣ ਦੋ ਚਾਰ ਚੀਜ਼ਾਂ ਨੇ ਵਿਜੇ, ਕਿ ਜਿਹੜਾ ਦਾਅਵਾ bikram majithia ਤੇ ਸੁਖਬੀਰ ਸਿੰਘ ਬਾਦਲ ਨੇ ਕੀਤਾ ਕਿ ਬਿਲਕੁਲ Z+ ਸੁਰੱਖਿਆ ਵਾਪਸ ਲੈ ਲਈ ਗਈ, ਉਹ ਸਹੀ ਹੈ, ਜਾਂ ਫਿਰ ਜਿਹੜਾ ਅਰਪਿਤ ਸ਼ੁਕਲਾ ਨੇ ਦਾਅਵਾ ਕੀਤਾ ਹੈ ਕਿ ਸਾਡੇ ਵੱਲੋਂ ਹਲੇ ਵੀ ਇੱਕ ਸਿਕਿਉਰਡ ਗੱਡੀ ਔਰ ਉਹਨਾਂ ਦੇ ਨਾਲ ਗਨਮੈਨ ਜਿਹੜੇ ਨੇ ਉਹ ਹੈਗੇ ਨੇ।
ਹੂੰ ਹੂੰ
ਦੋਨਾਂ ਦੇ ਦਾਅਵੇ ਦੇ ਵਿੱਚੋਂ ਕਿਹਦੇ ਚ ਦਾਅਵਾ, ਕਿਉਂਕਿ ਦੋਨੇ ਫੈਕਟਸ ਦੇ ਆਧਾਰ ਤੇ ਗੱਲ ਕਰਨਗੇ ਔਰ ਕਿਤੇ ਨਾ ਕਿਤੇ ਫੈਕਟ ਤੋਂ ਬਾਹਰ ਨਹੀਂ ਜਾਇਆ ਜਾ ਸਕਦਾ। ਪਰ ਸਾਡੇ ਕੋਲੇ ਤਾਂ ਜਿਹੜੀ ਜਾਣਕਾਰੀ ਆਏਗੀ, ਮੀਡੀਆ ਕੋਲ ਜਾਣਕਾਰੀ ਆਏਗੀ, ਅਸੀਂ ਉਸੇ ਹਵਾਲੇ ਤੋਂ ਇਹਦਾ ਜ਼ਿਕਰ ਕਰ ਸਕਦੇ ਹਾਂ। ਪਰ ਇੱਕ ਚੀਜ਼ ਦੀ ਜਿਹੜੀ ਸੰਭਾਵਨਾ ਵੀ ਜੇ ਕਿਤੇ ਨਾ ਕਿਤੇ ਬਣ ਜਾਂਦੀ ਹੈ ਕਿ ਕਈ ਵਾਰ ਜਦੋਂ ਇਸ ਤਰ੍ਹਾਂ ਦੀ ਚੀਜ਼ ਹੁੰਦੀ ਹੈ ਕਿ ਇਹ ਹੋ ਸਕਦਾ ਹੈ, ਪੋਸੀਬਲ, ਹਾਲਾਂਕਿ ਆਪਾਂ ਦਾਅਵਾ ਨਹੀਂ ਕਰਦੇ, ਇਹ ਪੋਸੀਬਿਲਿਟੀ ਹੈ ਕਿ ਜਦੋਂ bikram majithia ਦੀ ਜ਼ੈਡ ਸੁਰੱਖਿਆ ਵਾਪਸ ਲਈ ਗਈ ਹੋਵੇ ਜਾਂ ਉਹਨਾਂ ਨੂੰ ਮੈਸੇਜ ਆਇਆ ਹੋਵੇ ਕਿ ਤੁਹਾਡੀ ਜ਼ੈਡ ਸਿਕਿਉਰਿਟੀ ਵਾਪਸ ਲਈ ਜਾਂਦੀ ਹੈ, ਤਾਂ ਐਸੇ ਦੇ ਵਿੱਚ ਕਿਤੇ ਅਜਿਹਾ ਤਾਂ ਨਹੀਂ ਹੋਇਆ ਕਿ ਉਹਨਾਂ ਦਾ ਅੱਗੋਂ ਰਿਐਕਸ਼ਨ ਹੋਵੇ ਕਿ ਫਿਰ ਜਿਹੜੇ ਇੱਕ ਦੋ ਤੁਸੀਂ ਛੱਡੇ ਇਹ ਵੀ ਲੈ ਜਾਓ, ਕਿਤੇ ਇਸ ਤਰ੍ਹਾਂ ਦੀ ਕੋਈ ਚੀਜ਼ ਤਾਂ ਨਹੀਂ ਹੋਈ।
ਹੂੰ ਹੂੰ
ਇਹ ਇੱਕ ਸਾਡੀਆਂ ਸੰਭਾਵਨਾ ਕਿਆਸ ਰਹੀਆਂ ਨੇ, ਪਰ ਦੋਨਾਂ ਧਿਰਾਂ ਦੇ ਵਿੱਚੋਂ ਕਿਹਦੇ ਫੈਕਟ ਸਹੀ ਨੇ ਉਹ ਥੋੜੀ ਦੇਰ ਤੱਕ ਮੈਨੂੰ ਲੱਗਦਾ ਕਿ ਸਪਸ਼ਟ ਹੋ ਜਾਏਗਾ।
ਠੀਕ ਹੈ।
bikram majithia, sukhbir badal ਵੀ ਸਪਸ਼ਟ ਕਰਨਗੇ, ਕਿਉਂਕਿ ਸੁਖਬੀਰ ਸਿੰਘ ਬਾਦਲ bikram majithia ਨੂੰ ਮਿਲਣ ਦੇ ਲਈ ਥੋੜੀ ਦੇਰ ਤੱਕ ਉਹਨਾਂ ਨੇ ਬੁਢਲਾਡਾ ਪਹੁੰਚ ਰਹੇ ਨੇ। ਤਾਂ ਉਸ ਤੋਂ ਬਾਅਦ ਉਹ ਕੀ ਬਿਆਨ ਦਿੰਦੇ ਨੇ, ਉਹ ਕੀ ਅਰਪਿਤ ਸ਼ੁਕਲਾ ਹੋਰਾਂ ਦੇ ਇਸ ਦਾਅਵੇ ਦਾ ਖੰਡਨ ਕਰਦੇ ਨੇ ਜਾਂ ਫਿਰ ਇਸ ਦਾਅਵੇ ਦੇ ਨਾਲ ਸਹਿਮਤ ਹੁੰਦੇ ਨੇ ਕਿ ਹਾਂ ਸਾਡੇ ਨਾਲ ਪੰਜ ਚਾਰ ਗਨਮੈਨ ਹੈ, ਪਰ Z+ security ਔਰ ਚਾਰ ਪੰਜ ਗਨਮੈਨਾਂ ਦੇ ਵਿੱਚ ਬੜਾ ਫਰਕ ਹੈ ਵਿਜੇ ਜੀ।
ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਧੰਨਵਾਦ ਨਪਿੰਦਰ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਬਿਲਕੁਲ ਠੀਕ ਗੱਲ ਹੈ ਨਪਿੰਦਰ ਨੇ ਜਿਹੜੀ ਕੀਤੀ ਕਿ Z+ ਸੁਰੱਖਿਆ ਔਰ ਨਾਰਮਲ ਗਨਮੈਨ ਰਹਿਣੇ, ਉਹਦੇ 'ਚ ਬੜਾ ਫਰਕ ਹੈ। Z+ ਤੇ ਮੰਨਿਆ ਜਾਂਦਾ ਕਿ 40-50 ਤੋਂ ਉੱਪਰ ਜਿਹੜੇ ਗਨਮੈਨ ਹੈ ਉਹ ਹੁੰਦੇ ਨੇ, ਪਰ ਹੁਣ ਕਿੰਨੇ ਗਨਮੈਨ ਰਹਿ ਗਏ ਨੇ ਇਹ bikram majithia ਹੀ ਦੱਸ ਸਕਦੇ ਨੇ, ਜਾਂ ਥੋੜੀ ਦੇਰ ਦੇ ਵਿੱਚ ਜਿਵੇਂ ਕਹਿ ਰਹੇ ਸੀ sukhbir badal ਉਹਨਾਂ ਨੂੰ ਮਿਲਣ ਜਾ ਰਹੇ ਨੇ। ਥੋੜੀ ਦੇਰ ਦੇ ਵਿੱਚ bikram majithia ਤੇ sukhbir badal ਦੀ ਮੁਲਾਕਾਤ ਹੋ ਰਹੀ ਹੈ ਚੰਡੀਗੜ੍ਹ ਵਿਖੇ, ਜਿਹੜਾ bikram majithia ਦਾ ਸਰਕਾਰੀ ਨਿਵਾਸ ਹੈ, ਜਿਹੜਾ ਉਹਨਾਂ ਦੀ ਧਰਮ ਪਤਨੀ ਦੇ ਨਾਮ ਤੇ ਅਲੋਟਡ ਫਲੈਟ ਹੈ, ਉੱਥੇ ਥੋੜੀ ਦੇਰ ਦੇ ਵਿੱਚ sukhbir badal ਪਹੁੰਚ ਰਹੇ ਨੇ।